ਬੜੀਆਂ ਮੁਸ਼ਕਲਾਂ ਕੱਟੀਆਂ ਮੈਂ ਬਿਮਾਰ ਰਿਹਾ ਜੀ। ਲੇਕਿਨ ਅਸੀਂ ਡੋਲੇ ਨਹੀਂ ਵੀ ਚਲੋ ਸਾਡਾ ਪ੍ਰਧਾਨ ਬਣੂਗਾ ਸਾਡੇ ਸ਼ਹਿਰ ਦੇ ਕੰਮ ਆਉਂਗੇ। ਸ਼ਹਿਰ ਵਾਸਤੇ ਖੜੇ ਤੇ ਜੀ ਅਸੀਂ। ਵੀ ਚਲੋ ਸਾਡਾ ਪ੍ਰਧਾਨ ਹੋਊਗਾ ਸ਼ਹਿਰ ਦੇ ਕੰਮ ਆਉਂਗੇ। ਮੈਡਮ ਇੱਕ ਕੰਮ ਨਹੀਂ ਹੋਇਆ ਜੀ।
ਮੈਡਮ ਜੀ ਠੀਕ ਹੈ ਸਾਨੂੰ ਬਹੁਤ ਸਾਨੂੰ ਬਹੁਤ ਸਾਨੂੰ ਆਸਤੀ ਬਹੁਤ ਵੀ ਪ੍ਰਧਾਨ ਬਦਲਣ ਨਾਲ ਵਿਕਾਸ ਹੋਊਗਾ ਸਾਡੇ ਕੰਮ ਆਉਣਗੇ ਪਰ ਇੱਕ ਵੀ ਡੱਕਾ ਮੈਂ ਪਹਿਲਾਂ
ਇੱਕ ਕੰਮ ਨਹੀਂ ਹੋਇਆ ਜੀ। ਬਹੁਤ ਸਾਨੂੰ ਆਸਾਂ ਦੀਆਂ ਲੇਕਿਨ ਇੱਕ ਵੀ ਕੰਮ ਨਹੀਂ ਹੋਇਆ ਸਾਡਾ ਤੁਸੀਂ ਵਾਅਦਾ ਕਰਿਆ ਵੀ ਦੋ ਮੀਟਿੰਗਾਂ ਮਹੀਨੇ
ਮੈਂ ਮੈਂ ਗੱਲ
ਸਾ- ਸਾਰੀ ਬਰਸਾਤ ਸਾਰੀ ਬਰਸਾਤ ਲੰਘੀ ਜੀ ਕਹਿੰਦੇ ਅਸੀਂ ਬਰਸਾਤਾਂ ਦੇ ਬਾਅਦ ਕੰਮ ਸ਼ੁਰੂ ਕਰੂੰਗੇ ਕੰਮ ਸ਼ੁਰੂ ਕਰੂੰਗੇ। ਠੀਕ ਹੈ ਜੀ ਫੱਤੇ ਮਾਜਰੇ ਦਾ ਲੈ ਕੇ ਜੀ ਫੱਤੇ ਮਾਜਰੇ ਖੁੰਨੀ ਮਾਜਰੇ ਜਾ ਕੇ ਦੇਖੋ ਜੀ ਕਿੰਨਾ ਨਰਕ ਦੀ ਜ਼ਿੰਦਗੀ ਕੱਟ ਰਹੇ
ਕੰਮ ਚੱਲ ਪਿਆ
ਪ੍ਰਧਾਨ ਜੀ ਡਿਵੈਲਪਮੈਂਟ ਉਹਨਾਂ ਦੀ ਹੋ ਰਹੀ ਹੈ ਜਿਹੜੇ ਕਲੋਨਾਈਜ਼ਰਾਂ ਨੂੰ ਫਾਇਦਾ ਦੇਣਾ ਹੈ।
ਸਾਡੀ ਲੁੱਕ ਦਾ ਕੰਮ ਹੈ ਜੀ ਉੱਥੇ ਇੱਕ ਦਫਾ ਨਹੀਂ ਹੋਈ
ਕਮਿਊਨਿਟੀ ਸੈਂਟਰ ਦੇ ਨਾਲ ਵਾਲੀ ਰੋਡ ਦਾ ਮੈਨੂੰ ਦੱਸੋ ਵੀ ਕਿਆ ਬੈਨੀਫਿਟ ਹੈ ਸ਼ਹਿਰ ਨੂੰ ਜੀ।
ਤੁਸੀਂ ਵਾਅਦਾ ਕਰਿਆ ਤਾਂ ਵੀ ਦੋ ਮੀਟਿੰਗਾਂ ਮਹੀਨੇ ਦੀਆਂ ਕਰੂੰਗੇ
ਉਹ ਬਾਤ ਸੁਣੋ ਇਹ ਸੜਕ ਉਹ ਬਾਤ ਸੁਣੋ ਮੇਰੀ ਗੱਲ।
ਸਰ ਪੈਂਡਿੰਗ ਹੈ ਤੁਹਾਡੇ ਲੈਵਲ ਦਾ ਜੀ।
ਨਹੀਂ ਉਹ ਕਿੱਥੋਂ ਦੱਸੋ ਕਿਵੇਂ ਸਾਈਨ ਲੱਗਦਾ
ਹਾਂਜੀ ਤੁਸੀਂ ਲੈਟਰ ਟੂ ਲੈਟਰ ਖੇਲ ਰਹੇ ਆ।
ਕਿਵੇਂ ਦੱਸੋ ਸੀ ਫਿਰ ਗੌਰਮੈਂਟ ਨਹੀਂ ਨਹੀਂ ਗੌਰਮੈਂਟ ਦਾ ਜਵਾਬ ਲੈਣਾ ਨਹੀਂ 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 ਸਾਡੇ
ਲੈਟਰ ਚਲੇ ਗਿਆ ਜੀ ਲੈਟਰ ਆ ਗਿਆ ਜੀ। ਸਰ ਇਹ ਗੱਲਾਂ ਨਹੀਂ ਹੁੰਦੀਆਂ ਹੈਗੀਆਂ। ਸਰ ਡਿਵੈਲਪਮੈਂਟ ਡਿਵੈਲਪਮੈਂਟ ਹੋਣੀ ਚਾਹੀਦੀ ਤੁਸੀਂ ਲੈਟਰ ਦੇ ਦਿਆ ਜੀ ਲੈਟਰ ਆ ਗਿਆ ਜੀ ਆ ਕੋਈ ਗੱਲ ਹੁੰਦੀ ਹੈ ਜੀ?
ਨਹੀਂ ਗੌਰਮੈਂਟ ਦਾ ਜੋ ਇਨਕੁਆਇਰੀ ਲਾ ਕੇ ਭੇਜਿਆ ਸੀ ਰਿਪਲਾਈ ਦੇਦਾ
ਬਸ ਆਪਣਾ
ਮੈਂ ਤਾਂ ਆਪਣੇ ਸਾਈਨ ਨਾਲ ਪਾਸ ਨਹੀਂ ਕਰਨੀ ਜੀ। ਗੌਰਮੈਂਟ ਨੇ ਕਰਨੀ ਹੈ ਗੌਰਮੈਂਟ ਨੂੰ
ਸਰ ਜੀ 11ਵਾਂ ਮਹੀਨਾ ਚੱਲਦਾ ਜੀ 7 ਮਹੀਨੇ ਰਹਿ ਗਏ 7 ਮਹੀਨੇ ਹੋ ਗਏ ਜੀ ਲੈਟਰ ਚਲੇ ਗਿਆ ਜੀ ਲੈਟਰ ਆ ਗਿਆ ਜੀ ਇਹ ਗੱਲਾਂ ਹੋ ਰਹੀਆਂ ਜੀ।
ਉਹ ਨਹੀਂ ਨਹੀਂ ਜੀ ਹੋ ਜਾਏਗਾ ਹੋ
ਈਓ ਸਾਹਿਬ ਇਹਦਾ ਜਵਾਬ ਨਹੀਂ ਹੈ ਵੀ ਮੇਰੇ ਫਾਇਦਾ ਦੇ ਮਾਲਕ ਨਹੀਂ ਅੱਗੇ ਵੀ ਅਫਸਰ ਜਾਂਦੇ ਆ ਮੀਟਿੰਗ
ਇਹ ਜਵਾਬ ਨਹੀਂ ਹੈ ਕੋਈ ਤੁਹਾਡਾ ਪਹਾੜਾਂ 'ਚ ਰਹੇ ਆ ਬੜੀਆਂ ਮੁਸ਼ਕਲਾਂ ਕੱਟੀਆਂ ਮੈਂ ਬਿਮਾਰ ਰਿਹਾ ਜੀ। ਲੇਕਿਨ ਅਸੀਂ ਡੋਲੇ ਨਹੀਂ ਵੀ ਚਲੋ ਸਾਡਾ ਪ੍ਰਧਾਨ ਬਣੂਗਾ ਸਾਡੇ ਸ਼ਹਿਰ ਦੇ ਕੰਮ ਆਉਂਗੇ। ਸ਼ਹਿਰ ਵਾਸਤੇ ਖੜੇ ਤੇ ਜੀ ਅਸੀਂ। ਵੀ ਚਲੋ ਸਾਡਾ ਪ੍ਰਧਾਨ ਹੋਊਗਾ ਸ਼ਹਿਰ ਦੇ ਕੰਮ ਆਉਂਗੇ। ਮੈਡਮ ਇੱਕ ਕੰਮ ਨਹੀਂ ਹੋਇਆ ਜੀ।
ਮੈਡਮ ਜੀ ਠੀਕ ਹੈ ਸਾਨੂੰ ਬਹੁਤ ਸਾਨੂੰ ਬਹੁਤ ਸਾਨੂੰ ਆਸਤੀ ਬਹੁਤ ਵੀ ਪ੍ਰਧਾਨ ਬਦਲਣ ਨਾਲ ਵਿਕਾਸ ਹੋਊਗਾ ਸਾਡੇ ਕੰਮ ਆਉਣਗੇ ਪਰ ਇੱਕ ਵੀ ਡੱਕਾ ਨਹੀਂ ਮੈਂ ਪਹਿਲਾਂ
ਇੱਕ ਕੰਮ ਨਹੀਂ ਹੋਇਆ ਜੀ। ਬਹੁਤ ਸਾਨੂੰ ਆਸਾਂ ਦੀਆਂ ਲੇਕਿਨ ਇੱਕ ਵੀ ਕੰਮ ਨਹੀਂ ਹੋਇਆ ਸਾਡਾ ਤੁਸੀਂ ਵਾਅਦਾ ਕਰਿਆ ਵੀ ਦੋ ਮੀਟਿੰਗਾਂ ਮਹੀਨੇ
ਮੈਂ ਮੈਂ ਗੱਲ
ਸਾ- ਸਾਰੀ ਬਰਸਾਤ ਸਾਰੀ ਬਰਸਾਤ ਲੰਘੀ ਜੀ ਕਹਿੰਦੇ ਅਸੀਂ ਬਰਸਾਤਾਂ ਦੇ ਬਾਅਦ ਕੰਮ ਸ਼ੁਰੂ ਕਰੂੰਗੇ ਕੰਮ ਸ਼ੁਰੂ ਕਰੂੰਗੇ। ਠੀਕ ਹੈ ਜੀ ਫੱਤੇ ਮਾਜਰੇ ਦਾ ਲੈ ਕੇ ਜੀ ਫੱਤੇ ਮਾਜਰੇ ਖੁੰਨੀ ਮਾਜਰੇ ਜਾ ਕੇ ਦੇਖੋ ਜੀ ਕਿੰਨਾ ਨਰਕ ਦੀ ਜ਼ਿੰਦਗੀ ਕੱਟ ਰਹੇ
ਕੰਮ ਚੱਲ ਪਿਆ
ਪ੍ਰਧਾਨ ਜੀ ਡਿਵੈਲਪਮੈਂਟ ਉਹਨਾਂ ਦੀ ਹੋ ਰਹੀ ਹੈ ਜਿਹੜੇ ਕਲੋਨਾਈਜ਼ਰਾਂ ਨੂੰ ਫਾਇਦਾ ਦੇਣਾ ਹੈ ਕਮਿਊਨਿਟੀ ਸੈਂਟਰ ਦੇ ਨਾਲ ਵਾਲੀ ਰੋਡ ਦਾ ਮੈਨੂੰ ਦੱਸੋ ਵੀ ਕਿਆ ਬੈਨੀਫਿਟ ਹੈ ਸ਼ਹਿਰ ਨੂੰ ਜੀ।
ਸਾਡੀ ਲੁੱਕ ਦਾ ਕੰਮ ਹੈ ਜੀ ਉੱਥੇ ਇੱਕ ਦਫਾ ਨਹੀਂ ਹੋਈ
ਤੁਸੀਂ ਵਾਅਦਾ ਕਰਿਆ ਤਾਂ ਵੀ ਦੋ ਮੀਟਿੰਗਾਂ ਮਹੀਨੇ ਦੀਆਂ ਕਰੂੰਗੇ
ਹਾਂਜੀ
ਉਹ ਬਾਤ ਸੁਣੋ ਇਹ ਸੜਕ ਉਹ ਬਾਤ ਸੁਣੋ ਮੇਰੀ ਗੱਲ।
ਸਰ ਪੈਂਡਿੰਗ ਹੈ ਤੁਹਾਡੇ ਲੈਵਲ ਦਾ ਜੀ।
ਨਹੀਂ ਉਹ ਕਿੱਥੋਂ ਦੱਸੋ ਕਿਵੇਂ ਸਾਈਨ ਲੱਗਦਾ
ਹਾਂਜੀ ਤੁਸੀਂ ਲੈਟਰ ਟੂ ਲੈਟਰ ਖੇਲ ਰਹੇ ਆ।
ਕਿਵੇਂ ਦੱਸੋ ਸੀ ਫਿਰ ਗੌਰਮੈਂਟ ਨਹੀਂ ਨਹੀਂ ਗੌਰਮੈਂਟ ਦਾ ਜਵਾਬ ਲੈਣਾ ਨਹੀਂ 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 ਸਾਡੇ
ਲੈਟਰ ਚਲੇ ਗਿਆ ਜੀ ਲੈਟਰ ਆ ਗਿਆ ਜੀ। ਸਰ ਇਹ ਗੱਲਾਂ ਨਹੀਂ ਹੁੰਦੀਆਂ ਹੈਗੀਆਂ। ਸਰ ਡਿਵੈਲਪਮੈਂਟ ਡਿਵੈਲਪਮੈਂਟ ਹੋਣੀ ਚਾਹੀਦੀ ਤੁਸੀਂ ਲੈਟਰ ਦੇ ਦਿਆ ਜੀ ਲੈਟਰ ਆ ਗਿਆ ਜੀ ਆ ਕੋਈ ਗੱਲ ਹੁੰਦੀ ਹੈ ਜੀ?
ਨਹੀਂ ਗੌਰਮੈਂਟ ਦਾ ਜੋ ਇਨਕੁਆਇਰੀ ਲਾ ਕੇ ਭੇਜਿਆ ਸੀ ਰਿਪਲਾਈ ਦੇਦਾ
ਬਸ ਆਪਣਾ
ਮੈਂ ਤਾਂ ਆਪਣੇ ਸਾਈਨ ਨਾਲ ਪਾਸ ਨਹੀਂ ਕਰਨੀ ਜੀ। ਗੌਰਮੈਂਟ ਨੇ ਕਰਨੀ ਹੈ ਗੌਰਮੈਂਟ ਨੂੰ
ਸਰ ਜੀ 11ਵਾਂ ਮਹੀਨਾ ਚੱਲਦਾ ਜੀ 7 ਮਹੀਨੇ ਰਹਿ ਗਏ 7 ਮਹੀਨੇ ਹੋ ਗਏ ਜੀ।
ਉਹ ਨਹੀਂ ਨਹੀਂ ਜੀ ਹੋ ਜਾਏਗਾ ਹੋ
ਲੈਟਰ ਚਲੇ ਗਿਆ ਜੀ ਲੈਟਰ ਆ ਗਿਆ ਜੀ ਇਹ ਗੱਲਾਂ ਹੋ ਰਹੀਆਂ ਜੀ।
ਈਓ ਸਾਹਿਬ ਇਹਦਾ ਜਵਾਬ ਨਹੀਂ ਹੈ ਵੀ ਮੇਰੇ ਫਾਇਦਾ ਦੇ ਮਾਲਕ ਨਹੀਂ ਅੱਗੇ ਵੀ ਅਫਸਰ ਜਾਂਦੇ ਆ ਮੀਟਿੰਗ।
ਇਹ ਜਵਾਬ ਨਹੀਂ ਹੈ ਕੋਈ ਤੁਹਾਡਾ ਪਹਾੜਾਂ 'ਚ ਰਹੇ ਆ ਬੜੀਆਂ ਮੁਸ਼ਕਲਾਂ ਕੱਟੀਆਂ ਮੈਂ ਬਿਮਾਰ ਰਿਹਾ ਜੀ। ਲੇਕਿਨ ਅਸੀਂ ਡੋਲੇ ਨਹੀਂ ਵੀ ਚਲੋ ਸਾਡਾ ਪ੍ਰਧਾਨ ਬਣੂਗਾ ਸਾਡੇ ਸ਼ਹਿਰ ਦੇ ਕੰਮ ਆਉਂਗੇ। ਸ਼ਹਿਰ ਵਾਸਤੇ ਖੜੇ ਤੇ ਜੀ ਅਸੀਂ। ਵੀ ਚਲੋ ਸਾਡਾ ਪ੍ਰਧਾਨ ਹੋਊਗਾ ਸ਼ਹਿਰ ਦੇ ਕੰਮ ਆਉਂਗੇ। ਮੈਡਮ ਇੱਕ ਕੰਮ ਨਹੀਂ ਹੋਇਆ ਜੀ।
ਮੈਡਮ ਜੀ ਠੀਕ ਹੈ ਸਾਨੂੰ ਬਹੁਤ ਸਾਨੂੰ ਬਹੁਤ ਸਾਨੂੰ ਆਸਤੀ ਬਹੁਤ ਵੀ ਪ੍ਰਧਾਨ ਬਦਲਣ ਨਾਲ ਵਿਕਾਸ ਹੋਊਗਾ ਸਾਡੇ ਕੰਮ ਆਉਣਗੇ ਪਰ ਇੱਕ ਵੀ ਡੱਕਾ ਨਹੀਂ ਮੈਂ ਪਹਿਲਾਂ
ਇੱਕ ਕੰਮ ਨਹੀਂ ਹੋਇਆ ਜੀ। ਬਹੁਤ ਸਾਨੂੰ ਆਸਾਂ ਦੀਆਂ ਲੇਕਿਨ ਇੱਕ ਵੀ ਕੰਮ ਨਹੀਂ ਹੋਇਆ ਸਾਡਾ ਤੁਸੀਂ ਵਾਅਦਾ ਕਰਿਆ ਵੀ ਦੋ ਮੀਟਿੰਗਾਂ ਮਹੀਨੇ
ਮੈਂ ਮੈਂ ਗੱਲ।
ਸਾ- ਸਾਰੀ ਬਰਸਾਤ ਸਾਰੀ ਬਰਸਾਤ ਲੰਘੀ ਜੀ ਕਹਿੰਦੇ ਅਸੀਂ ਬਰਸਾਤਾਂ ਦੇ ਬਾਅਦ ਕੰਮ ਸ਼ੁਰੂ ਕਰੂੰਗੇ ਕੰਮ ਸ਼ੁਰੂ ਕਰੂੰਗੇ।
ਠੀਕ ਹੈ ਜੀ ਸੱਤੇ ਮਾਜਰੇ ਦਾ ਲੈ ਕੇ ਜੀ ਸੱਤੇ ਮਾਜਰੇ ਖੁੰਨੀ ਮਾਜਰੇ ਜਾ ਕੇ ਦੇਖੋ ਜੀ ਕਿੰਨਾ ਨਰਕ ਦੀ ਜ਼ਿੰਦਗੀ ਕੱਟ ਰਹੇ
ਕੰਮ ਚੱਲ ਪਿਆ
ਪ੍ਰਧਾਨ ਜੀ ਡਿਵੈਲਪਮੈਂਟ ਉਹਨਾਂ ਦੀ ਹੋ ਰਹੀ ਹੈ ਜਿਹੜੇ ਕਲੋਨਾਈਜ਼ਰਾਂ ਨੂੰ ਫਾਇਦਾ ਦੇਣਾ ਹੈ ਕਮਿਊਨਿਟੀ ਸੈਂਟਰ ਦੇ ਨਾਲ ਵਾਲੀ ਰੋਡ ਦਾ ਮੈਨੂੰ ਦੱਸੋ ਵੀ ਕਿਆ ਬੈਨੀਫਿਟ ਹੈ ਸ਼ਹਿਰ ਨੂੰ ਜੀ।
ਸਾਡੀ ਲੁੱਕ ਦਾ ਕੰਮ ਹੈ ਜੀ ਉੱਥੇ ਇੱਕ ਹੱਲ ਨਹੀਂ ਕੋਈ
ਵਾਅਦਾ ਕਰਿਆ ਤਾਂ ਜੀ ਦੋ ਮੀਟਿੰਗਾਂ ਮਹੀਨੇ ਦੀਆਂ
ਇਹ ਉਹ ਬਾਤ ਸੁਣੋ ਇਹ ਸੜਕ ਉਹ ਬਾਤ ਸੁਣੋ ਮੇਰੀ ਗੱਲ।
ਸਰ ਪੈਂਡਿੰਗ ਹੈ ਤੁਹਾਡੇ ਲੈਵਲ ਦਾ ਜੀ।
ਨਹੀਂ ਉਹ ਕਿੱਥੋਂ ਦੱਸੋ ਕਿ ਸਾਈਨ ਲੱਗਦਾ ਪੈਂਡਿੰਗ ਕਿਵੇਂ ਦੱਸੋ ਸੀ ਫਿਰ ਗਵਰਨਮੈਂਟ ਨਹੀਂ ਗਵਰਨਮੈਂਟ ਨਾਲ ਜਵਾਬ ਲੈਣਾ ਨਹੀਂ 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 ਨਹੀਂ, ਸਾਡੇ
ਹਾਂਜੀ ਤੁਸੀਂ ਲੈਟਰ ਟੂ ਲੈਟਰ ਖੇਲ ਰਹੇ ਆ। ਲੈਟਰ ਚਲੇ ਗਿਆ ਜੀ ਲੈਟਰ ਆ ਗਿਆ ਜੀ ਸਰ ਇਹ ਗੱਲਾਂ ਨਹੀਂ ਹੁੰਦੀਆਂ ਹੈਗੀਆਂ। ਸਰ ਡਿਵੈਲਪਮੈਂਟ ਡਿਵੈਲਪਮੈਂਟ ਹੋਣੀ ਚਾਹੀਦੀ ਤੁਸੀਂ ਲੈਟਰ ਦੇ ਤੇ ਜੀ ਲੈਟਰ ਆ ਗਿਆ ਜੀ ਆ ਕੋਈ ਗੱਲ ਹੁੰਦੀ ਹੈ ਜੀ?
ਨਹੀਂ ਗਵਰਨਮੈਂਟ ਦਾ ਜੋ ਇਨਕੁਆਇਰੀ ਲਾ ਕੇ ਭੇਜਿਆ ਸੀ ਰਿਪਲਾਈ ਦਿੰਦਾ
ਬਸ ਆਪਣਾ
ਮੈਂ ਤਾਂ ਆਪਣੇ ਸਾਈਨ ਨਾਲ ਪਾਸ ਨਹੀਂ ਕਰਨੀ ਜੀ। ਗਵਰਨਮੈਂਟ ਨੇ ਕਰਨੀ ਹੈ ਗਵਰਨਮੈਂਟ ਨੇ
ਸਰ ਜੀ 11ਵਾਂ ਮਹੀਨਾ ਚੱਲਦਾ ਜੀ 7 ਮਹੀਨੇ ਰਹਿ ਗਏ 7 ਮਹੀਨੇ ਹੋ ਗਏ ਜੀ।
ਉਹ ਨਹੀਂ ਨਹੀਂ ਜੀ ਹੋ ਜਾਏਗਾ। ਹੋ
ਲੈਟਰ ਚਲੇ ਗਿਆ ਜੀ ਲੈਟਰ ਆ ਗਿਆ ਜੀ ਇਹ ਗੱਲਾਂ ਹੋ ਰਹੀਆਂ ਜੀ।
ਈਓ ਸਾਹਿਬ ਇਹਦਾ ਜਵਾਬ ਨਹੀਂ ਆਇਆ ਵੀ ਮੇਰੇ ਪਿੰਡ ਦਾ ਜਵਾਬ ਜੀ ਅੱਗੇ ਵੀ ਅਫਸਰ ਜਾਂਦੇ ਆ, ਮੀਟਿੰਗ
ਇਹ ਜਵਾਬ ਨਹੀਂ ਹੈ ਕੋਈ ਤੁਹਾਡਾ ਪਹਾੜਾਂ 'ਚ ਰਹੇ ਆ ਬੜੀਆਂ ਮੁਸ਼ਕਲਾਂ ਕੱਟੀਆਂ ਮੈਂ ਬਿਮਾਰ ਰਿਹਾ ਜੀ। ਲੇਕਿਨ ਅਸੀਂ ਡੋਲੇ ਨਹੀਂ ਵੀ ਚਲੋ ਸਾਡਾ ਪ੍ਰਧਾਨ ਬਣੂਗਾ ਸਾਡੇ ਸ਼ਹਿਰ ਦੇ ਕੰਮ ਆਉਂਗੇ। ਸ਼ਹਿਰ ਵਾਸਤੇ ਖੜੇ ਤੇ ਜੀ ਅਸੀਂ। ਵੀ ਚਲੋ ਸਾਡਾ ਪ੍ਰਧਾਨ ਹੋਊਗਾ ਸ਼ਹਿਰ ਦੇ ਕੰਮ ਆਉਂਗੇ ਮੈਡਮ ਇੱਕ ਕੰਮ ਨਹੀਂ ਹੋਇਆ ਜੀ।
ਸ਼ਹਿਰ ਦੇ ਕੰਮਾਂ ਲਈ ਤਾਂ ਠੀਕ ਹੈ ਪਰ ਹੁਣ ਮੈਨੂੰ ਇਹ ਦੱਸੋ ਵੀ
ਮੈਡਮ ਜੀ ਠੀਕ ਠੀਕ ਹੈ ਸਾਨੂੰ ਬਹੁਤ ਸਾਨੂੰ ਬਹੁਤ ਆ ਸਾਨੂੰ ਆਸਤੀ ਬਹੁਤ ਵੀ ਪ੍ਰਧਾਨ ਬਦਲਣ ਨਾਲ ਵਿਕਾਸ ਹੋਊਗਾ ਸਾਡੇ ਕੰਮ ਆਉਣਗੇ ਪਰ ਇੱਕ ਮਿੰਟ ਮੈਂ ਪਹਿਲਾਂ
ਇੱਕ ਕੰਮ ਨਹੀਂ ਹੋਇਆ ਜੀ। ਬਹੁਤ ਸਾਨੂੰ ਆਸਾਂ ਦੀਆਂ ਲੇਕਿਨ ਇੱਕ ਵੀ ਕੰਮ ਨਹੀਂ ਹੋਇਆ ਸਾਡਾ ਤੁਸੀਂ ਵਾਅਦਾ ਕਰਿਆ ਤਾਂ ਵੀ ਦੋ ਮੀਟਿੰਗਾਂ ਮਹੀਨੇ ਦੀ ਕਰੂੰਗੇ
ਮੈਂ ਮੈਂ ਉਸ ਗੱਲ
ਸਾ- ਸਾਰੀ ਬਰਸਾਤ ਸਾਰੀ ਬਰਸਾਤ ਲੰਘੀ ਜੀ ਕਹਿੰਦੇ ਅਸੀਂ ਬਰਸਾਤਾਂ ਦੇ ਬਾਅਦ ਕੰਮ ਸ਼ੁਰੂ ਕਰੂੰਗੇ ਕੰਮ ਸ਼ੁਰੂ ਕਰੂੰਗੇ।
ਇੱਕ
ਠੀਕ ਹੈ ਜੀ ਸੱਤੇ ਮਾਜਰੇ ਦਾ ਲੈ ਕੇ ਜੀ ਸੱਤੇ ਮਾਜਰੇ ਖੁੰਨੀ ਮਾਜਰੇ ਜਾ ਕੇ ਦੇਖੋ ਜੀ ਕਿੰਨਾ ਨਰਕ ਦੀ ਜ਼ਿੰਦਗੀ ਕੱਟ ਰਹੇ
ਕੰਮ ਚੱਲ ਪਿਆ
ਪ੍ਰਧਾਨ ਜੀ ਡਿਵੈਲਪਮੈਂਟ ਉਹਨਾਂ ਦੀ ਹੋ ਰਹੀ ਹੈ ਜਿਹੜੇ ਕਲੋਨਾਈਜ਼ਰਾਂ ਨੂੰ ਫਾਇਦਾ ਦੇਣਾ ਹੈ।
ਸਾਡੀ ਲੁੱਕ ਦਾ ਕੰਮ ਹੈ ਜੀ ਉੱਥੇ
ਕਮਿਊਨਿਟੀ ਸੈਂਟਰ ਦੇ ਨਾਲ ਵਾਲੀ ਰੋਡ ਦਾ ਮੈਨੂੰ ਦੱਸੋ ਵੀ ਕਿਆ ਬੈਨੀਫਿਟ ਹੈ ਸ਼ਹਿਰ ਨੂੰ ਜੀ।
ਵਾਅਦਾ ਕਰਿਆ ਤਾਂ ਜੀ ਦੋ
ਇਹ ਉਹ ਬਾਤ ਸੁਣੋ ਇਹ ਸੜਕ ਉਹ ਬਾਤ ਸੁਣੋ ਮੇਰੀ ਗੱਲ।
ਸਰ ਪੈਂਡਿੰਗ ਹੈ ਤੁਹਾਡੇ ਲੈਵਲ ਦਾ ਜੀ।
ਕਿੱਥੋਂ ਦੱਸੋ ਕਿ ਸਾਈਨ ਲੱਗਦਾ ਪੈਂਡਿੰਗ ਕਿਵੇਂ ਦੱਸੋ ਸੀ ਫਿਰ ਗਵਰਨਮੈਂਟ ਗਵਰਨਮੈਂਟ ਨਾਲ ਜਵਾਬ ਲੈਣਾ ਨਹੀਂ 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 ਨਹੀਂ, ਸਾਡੇ
ਹਾਂਜੀ ਤੁਸੀਂ ਲੈਟਰ ਟੂ ਲੈਟਰ ਖੇਲ ਰਹੇ ਆ। ਲੈਟਰ ਚਲੇ ਗਿਆ ਜੀ ਲੈਟਰ ਆ ਗਿਆ ਜੀ। ਸਰ ਇਹ ਗੱਲਾਂ ਨਹੀਂ ਹੁੰਦੀਆਂ ਹੈਗੀਆਂ। ਸਰ ਡਿਵੈਲਪਮੈਂਟ ਡਿਵੈਲਪਮੈਂਟ ਹੋਣੀ ਚਾਹੀਦੀ ਤੁਸੀਂ ਲੈਟਰ ਦੇ ਤੇ ਜੀ ਲੈਟਰ ਆ ਗਿਆ ਜੀ ਆ ਕੋਈ ਗੱਲ ਹੁੰਦੀ ਹੈ ਜੀ?
ਨਹੀਂ ਗਵਰਨਮੈਂਟ ਦਾ ਜੋ ਇਨਕੁਆਇਰੀ ਲਾ ਕੇ ਭੇਜਿਆ ਸੀ ਰਿਪਲਾਈ ਦਿੰਦਾ
ਬਸ ਆਪਣਾ
ਮੈਂ ਤਾਂ ਆਪਣੇ ਸਾਈਨ ਨਾਲ ਪਾਸ ਨਹੀਂ ਕਰਨੀ ਜੀ। ਗਵਰਨਮੈਂਟ ਨੇ ਕਰਨੀ ਹੈ ਗਵਰਨਮੈਂਟ ਨੇ
ਸਰ ਜੀ 11ਵਾਂ ਮਹੀਨਾ ਚੱਲਦਾ ਜੀ 7 ਮਹੀਨੇ ਰਹਿ ਗਏ 7 ਮਹੀਨੇ ਹੋ ਗਏ ਜੀ।
ਉਹ ਨਹੀਂ ਨਹੀਂ ਜੀ ਹੋ ਜਾਏਗਾ। ਹੋ
ਲੈਟਰ ਚਲੇ ਗਿਆ ਜੀ ਲੈਟਰ ਆ ਗਿਆ ਜੀ ਇਹ ਗੱਲਾਂ ਹੋ ਰਹੀਆਂ ਜੀ।
ਈਓ ਸਾਹਿਬ ਇਹਦਾ ਜਵਾਬ ਨਹੀਂ ਆਇਆ ਵੀ ਮੇਰੇ ਪਿੰਡ ਦਾ ਜਵਾਬ ਜੀ ਅੱਗੇ ਵੀ ਅਫਸਰ ਜਾਂਦੇ ਆ, ਮੀਟਿੰਗ
ਇਹ ਜਵਾਬ ਨਹੀਂ ਹੈ ਕੋਈ ਤੁਹਾਡਾ। ਪਹਾੜਾਂ 'ਚ ਰਹੇ ਆ ਬੜੀਆਂ ਮੁਸ਼ਕਲਾਂ ਕੱਟੀਆਂ ਮੈਂ ਬਿਮਾਰ ਰਿਹਾ ਜੀ। ਲੇਕਿਨ ਅਸੀਂ ਡੋਲੇ ਨਹੀਂ ਵੀ ਚਲੋ ਸਾਡਾ ਪ੍ਰਧਾਨ ਬਣੂਗਾ ਸਾਡੇ ਸ਼ਹਿਰ ਦੇ ਕੰਮ ਆਉਂਗੇ। ਸ਼ਹਿਰ ਵਾਸਤੇ ਖੜੇ ਤੇ ਜੀ ਅਸੀਂ। ਵੀ ਚਲੋ ਸਾਡਾ ਪ੍ਰਧਾਨ ਹੋਊਗਾ ਸ਼ਹਿਰ ਦੇ ਕੰਮ ਆਉਂਗੇ ਮੈਡਮ ਇੱਕ ਕੰਮ ਨਹੀਂ ਹੋਇਆ ਜੀ।
ਸ਼ਹਿਰ ਦੇ ਕੰਮਾਂ ਲਈ ਤਾਂ ਠੀਕ ਹੈ ਪਰ ਹੁਣ ਮੈਨੂੰ ਇਹ ਦੱਸੋ ਵੀ
ਮੈਡਮ ਜੀ ਠੀਕ ਠੀਕ ਹੈ ਸਾਨੂੰ ਬਹੁਤ ਸਾਨੂੰ ਬਹੁਤ ਆ ਸਾਨੂੰ ਆਸਤੀ ਬਹੁਤ ਵੀ ਪ੍ਰਧਾਨ ਬਦਲਣ ਨਾਲ ਵਿਕਾਸ ਹੋਊਗਾ ਸਾਡੇ ਕੰਮ ਆਉਣਗੇ ਪਰ ਇੱਕ ਮਿੰਟ ਮੈਂ ਪਹਿਲਾਂ
ਇੱਕ ਕੰਮ ਨਹੀਂ ਹੋਇਆ ਜੀ। ਬਹੁਤ ਸਾਨੂੰ ਆਸਾਂ ਦੀਆਂ ਲੇਕਿਨ ਇੱਕ ਵੀ ਕੰਮ ਨਹੀਂ ਹੋਇਆ ਸਾਡਾ ਤੁਸੀਂ ਵਾਅਦਾ ਕਰਿਆ ਤਾਂ ਵੀ ਦੋ ਮੀਟਿੰਗਾਂ ਮਹੀਨੇ ਦੀ
ਮੈਂ ਮੈਂ ਉਸ ਗੱਲ
ਸਾ- ਸਾਰੀ ਬਰਸਾਤ ਸਾਰੀ ਬਰਸਾਤ ਲੰਘੀ ਜੀ ਕਹਿੰਦੇ ਅਸੀਂ ਬਰਸਾਤਾਂ ਦੇ ਬਾਅਦ ਕੰਮ ਸ਼ੁਰੂ ਕਰੂੰਗੇ ਕੰਮ ਸ਼ੁਰੂ ਕਰੂੰਗੇ। ਠੀਕ ਹੈ ਜੀ ਸੱਤੇ ਮਾਜਰੇ ਦਾ ਲੈ ਕੇ ਜੀ ਸੱਤੇ ਮਾਜਰੇ ਖੁੰਨੀ ਮਾਜਰੇ ਜਾ ਕੇ ਦੇਖੋ ਜੀ ਕਿੰਨਾ ਨਰਕ ਦੀ ਜ਼ਿੰਦਗੀ ਕੱਟ ਰਹੇ
ਕੰਮ ਚੱਲ ਪਿਆ
ਪ੍ਰਧਾਨ ਜੀ ਡਿਵੈਲਪਮੈਂਟ ਉਹਨਾਂ ਦੀ ਹੋ ਰਹੀ ਹੈ ਜਿਹੜੇ ਕਲੋਨਾਈਜ਼ਰਾਂ ਨੂੰ ਫਾਇਦਾ ਦੇਣਾ ਹੈ ਕਮਿਊਨਿਟੀ ਸੈਂਟਰ ਦੇ ਨਾਲ ਵਾਲੀ ਰੋਡ ਦਾ ਮੈਨੂੰ ਦੱਸੋ ਵੀ ਕਿਆ ਬੈਨੀਫਿਟ ਹੈ ਸ਼ਹਿਰ ਨੂੰ ਜੀ।
ਸਾਡੀ ਲੁੱਕ ਦਾ ਕੰਮ ਹੈ ਜੀ ਉੱਥੇ
ਵਾਅਦਾ ਕਰਿਆ ਤਾਂ ਜੀ ਦੋ ਮੀਟਿੰਗਾਂ ਮਹੀਨੇ ਦੀਆਂ
ਇਹ ਉਹ ਬਾਤ ਸੁਣੋ ਇਹ ਸੜਕ ਉਹ ਬਾਤ ਸੁਣੋ ਮੇਰੀ ਗੱਲ।
ਸਰ ਪੈਂਡਿੰਗ ਹੈ ਤੁਹਾਡੇ ਲੈਵਲ ਦਾ ਜੀ।
ਕਿੱਥੋਂ ਦੱਸੋ ਕਿ ਸਾਈਨ ਲੱਗਦਾ ਪੈਂਡਿੰਗ ਕਿਵੇਂ ਦੱਸੋ ਸੀ ਫਿਰ ਗਵਰਨਮੈਂਟ ਗਵਰਨਮੈਂਟ ਨਾਲ ਜਵਾਬ ਲੈਣਾ ਨਹੀਂ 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 ਨਹੀਂ, ਸਾਡੇ
ਹਾਂਜੀ ਤੁਸੀਂ ਲੈਟਰ ਟੂ ਲੈਟਰ ਖੇਲ ਰਹੇ ਆ। ਲੈਟਰ ਚਲੇ ਗਿਆ ਜੀ ਲੈਟਰ ਆ ਗਿਆ ਜੀ। ਸਰ ਇਹ ਗੱਲਾਂ ਨਹੀਂ ਹੁੰਦੀਆਂ ਹੈਗੀਆਂ। ਸਰ ਡਿਵੈਲਪਮੈਂਟ ਡਿਵੈਲਪਮੈਂਟ ਹੋਣੀ ਚਾਹੀਦੀ ਤੁਸੀਂ ਲੈਟਰ ਦੇ ਤੇ ਜੀ ਲੈਟਰ ਆ ਗਿਆ ਜੀ ਆ ਕੋਈ ਗੱਲ ਹੁੰਦੀ ਹੈ ਜੀ?
ਨਹੀਂ ਗਵਰਨਮੈਂਟ ਦਾ ਜੋ ਇਨਕੁਆਇਰੀ ਲਾ ਕੇ ਭੇਜਿਆ ਸੀ ਰਿਪਲਾਈ
ਬਸ ਆਪਣਾ
ਮੈਂ ਤਾਂ ਆਪਣੇ ਸਾਈਨ ਨਾਲ ਪਾਸ ਨਹੀਂ ਕਰਨੀ ਜੀ ਗਵਰਨਮੈਂਟ ਨੇ ਕਰਨੀ ਹੈ ਗਵਰਨਮੈਂਟ
ਸਰ ਜੀ 11ਵਾਂ ਮਹੀਨਾ ਚੱਲਦਾ ਜੀ 7 ਮਹੀਨੇ ਰਹਿ ਗਏ 7 ਮਹੀਨੇ ਹੋ ਗਏ ਜੀ।
ਉਹ ਨਹੀਂ ਨਹੀਂ ਜੀ ਹੋ ਜਾਏਗਾ। ਹੋ
ਲੈਟਰ ਚਲੇ ਗਿਆ ਜੀ ਲੈਟਰ ਆ ਗਿਆ ਜੀ ਇਹ ਗੱਲਾਂ ਹੋ ਰਹੀਆਂ ਜੀ।
ਈਓ ਸਾਹਿਬ ਇਹਦਾ ਜਵਾਬ ਨਹੀਂ ਆਇਆ ਮੇਰੇ ਪੈਦਾਵਾਰ ਦੇ ਮਾਲਕ ਜੀ ਅੱਗੇ ਵੀ ਅਫਸਰ ਜਾਂਦੇ ਆ, ਮੀਟਿੰਗ ਪਾ
ਇਹ ਜਵਾਬ ਨਹੀਂ ਹੈ ਕੋਈ ਤੁਹਾਡਾ ਪਹਾੜਾਂ 'ਚ ਰਹੇ ਆ ਬੜੀਆਂ ਮੁਸ਼ਕਲਾਂ ਕੱਟੀਆਂ ਮੈਂ ਬਿਮਾਰ ਰਿਹਾ ਜੀ। ਲੇਕਿਨ ਅਸੀਂ ਡੋਲੇ ਨਹੀਂ ਵੀ ਚਲੋ ਸਾਡਾ ਪ੍ਰਧਾਨ ਬਣੂਗਾ ਸਾਡੇ ਸ਼ਹਿਰ ਦੇ ਕੰਮ ਆਉਂਗੇ। ਸ਼ਹਿਰ ਵਾਸਤੇ ਖੜੇ ਤੇ ਜੀ ਅਸੀਂ। ਵੀ ਚਲੋ ਸਾਡਾ ਪ੍ਰਧਾਨ ਹੋਊਗਾ ਸ਼ਹਿਰ ਦੇ ਕੰਮ ਆਉਂਗੇ। ਮੈਡਮ ਇੱਕ ਕੰਮ ਨਹੀਂ ਹੋਇਆ ਜੀ।
ਮੈਡਮ ਜੀ ਠੀਕ ਠੀਕ ਹੈ ਸਾਨੂੰ ਬਹੁਤ ਸਾਨੂੰ ਬਹੁਤ ਆ ਸਾਨੂੰ ਆਸਤੀ ਬਹੁਤ ਵੀ ਪ੍ਰਧਾਨ ਬਦਲਣ ਨਾਲ ਵਿਕਾਸ ਹੋਊਗਾ ਸਾਡੇ ਕੰਮ ਆਉਣਗੇ ਪਰ ਇੱਕ ਵੀ ਡੱਕਾ ਨਹੀਂ ਮੈਡਮ ਸਾਰਾ
ਇੱਕ ਕੰਮ ਨਹੀਂ ਹੋਇਆ ਜੀ। ਬਹੁਤ ਸਾਨੂੰ ਆਸਾਂ ਦੀਆਂ ਲੇਕਿਨ ਇੱਕ ਵੀ ਕੰਮ ਨਹੀਂ ਹੋਇਆ ਸਾਡਾ ਤੁਸੀਂ ਵਾਅਦਾ ਕਰਿਆ ਤਾਂ ਵੀ ਦੋ ਮੀਟਿੰਗਾਂ ਮਹੀਨੇ 'ਚ ਕਰੂੰਗੇ
ਮੈਂ ਮੈਂ ਗੱਲ
ਸਾ- ਸਾਰੀ ਬਰਸਾਤ ਸਾਰੀ ਬਰਸਾਤ ਲੰਘੀ ਜੀ ਕਹਿੰਦੇ ਅਸੀਂ ਬਰਸਾਤਾਂ ਦੇ ਬਾਅਦ ਕੰਮ ਸ਼ੁਰੂ ਕਰੂੰਗੇ ਕੰਮ ਸ਼ੁਰੂ ਕਰੂੰਗੇ। ਠੀਕ ਹੈ ਜੀ ਸੱਤੇ ਮਾਜਰੇ ਦਾ ਲੈ ਕੇ ਜੀ ਸੱਤੇ ਮਾਜਰੇ ਖੁੰਨੀ ਮਾਜਰੇ ਜਾ ਕੇ ਦੇਖੋ ਜੀ ਕਿੰਨਾ ਨਰਕ ਦੀ ਜ਼ਿੰਦਗੀ ਕੱਟ ਰਹੇ ਆ
ਕੰਮ ਚੱਲ ਪਿਆ
ਪ੍ਰਧਾਨ ਜੀ ਡਿਵੈਲਪਮੈਂਟ ਉਹਨਾਂ ਦੀ ਹੋ ਰਹੀ ਹੈ ਜਿਹੜੇ ਕਲੋਨਾਈਜ਼ਰਾਂ ਨੂੰ ਫਾਇਦਾ ਦੇਣਾ ਹੈ।
ਸਾਡੀ ਲੁੱਕ ਦਾ ਕੰਮ ਹੈ ਜੀ ਉੱਤੇ ਇੱਕ ਦਫਾ ਨਹੀਂ ਕੋਈ
ਕਮਿਊਨਿਟੀ ਸੈਂਟਰ ਦੇ ਨਾਲ ਵਾਲੀ ਰੋਡ ਦਾ ਮੈਨੂੰ ਦੱਸੋ ਵੀ ਕਿਆ ਬੈਨੀਫਿਟ ਹੈ ਸ਼ਹਿਰ ਨੂੰ ਜੀ।
ਤੁਸੀਂ ਵਾਅਦਾ ਕਰਿਆ ਤਾਂ ਵੀ ਦੋ ਮੀਟਿੰਗਾਂ ਮਹੀਨੇ ਦੀਆਂ ਕਰੂੰਗੇ
ਹਾਂਜੀ
ਉਹ ਬਾਤ ਸੁਣੋ ਇਹ ਸੜਕ ਉਹ ਬਾਤ ਸੁਣੋ ਮੇਰੀ।
ਸਰ ਪੈਂਡਿੰਗ ਹੈ ਤੁਹਾਡੇ ਲੈਵਲ ਦਾ ਜੀ।
ਨਹੀਂ ਨਹੀਂ ਉਹ ਕਿੱਥੋਂ ਦੱਸੋ ਕਿਹਨੇ ਸਾਈਨ ਲੱਗਦਾ ਪੈਂਡਿੰਗ ਕਿੰਨੇ ਦੱਸੋ ਸੀ ਫਿਰ ਗਵਰਨਮੈਂਟ ਨਹੀਂ ਨਹੀਂ ਗਵਰਨਮੈਂਟ ਦਾ ਜਵਾਬ ਲੈਣਾ ਨਹੀਂ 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 ਸਾਡੇ
ਹਾਂਜੀ ਤੁਸੀਂ ਲੈਟਰ ਟੂ ਲੈਟਰ ਖੇਲ ਰਹੇ ਆ। ਲੈਟਰ ਚਲੇ ਗਿਆ ਜੀ ਲੈਟਰ ਆ ਗਿਆ ਜੀ ਸਰ ਇਹ ਗੱਲਾਂ ਨਹੀਂ ਹੁੰਦੀਆਂ ਹੈਗੀਆਂ। ਸਰ ਡਿਵੈਲਪਮੈਂਟ ਡਿਵੈਲਪਮੈਂਟ ਹੁੰਦੀ ਹੈ, ਤੁਸੀਂ ਲੈਟਰ ਦੇ ਤੇ ਜੀ ਲੈਟਰ ਆ ਗਿਆ ਜੀ ਆ ਕੋਈ ਗੱਲ ਹੁੰਦੀ ਹੈ ਜੀ?
ਨਹੀਂ ਗਵਰਨਮੈਂਟ ਦਾ ਜੋ ਇਨਕੁਆਇਰੀ ਲਾ ਕੇ ਭੇਜਿਆ ਸੀ ਰਿਪਲਾਈ ਦੇਤਾ
ਬਸ ਆਪਣਾ
ਮੈਂ ਤਾਂ ਆਪਣੇ ਸਾਈਨ ਨਾਲ ਪਾਸ ਨਹੀਂ ਕਰਨੀ ਜੀ ਗਵਰਨਮੈਂਟ ਨੇ ਕਰਨੀ ਹੈ ਗਵਰਨਮੈਂਟ
ਸਰ ਜੀ 11ਵਾਂ ਮਹੀਨਾ ਚੱਲਦਾ ਜੀ 7 ਮਹੀਨੇ ਰਹਿ ਗਏ 7 ਮਹੀਨੇ ਹੋ ਗਏ ਜੀ।
ਉਹ ਨਹੀਂ ਨਹੀਂ ਜੀ ਹੋ ਜਾਏਗਾ ਹੋ
ਲੈਟਰ ਚਲੇ ਗਿਆ ਜੀ ਲੈਟਰ ਆ ਗਿਆ ਜੀ ਇਹ ਗੱਲਾਂ ਹੋ ਰਹੀਆਂ ਜੀ।
ਈਓ ਸਾਹਿਬ ਇਹਦਾ ਜਵਾਬ ਨਹੀਂ ਆਇਆ ਮੇਰੇ ਪੈਦਾਵਾਰ ਦੇ ਮਾਲਕ ਜੀ ਅੱਗੇ ਵੀ ਅਫਸਰ ਜਾਂਦੇ ਆ, ਮੀਟਿੰਗ ਪਾ।
ਇਹ ਜਵਾਬ ਨਹੀਂ ਹੈ ਕੋਈ ਤੁਹਾਡਾ ਪਹਾੜਾਂ 'ਚ ਰਹੇ ਆ ਬੜੀਆਂ ਮੁਸ਼ਕਲਾਂ ਕੱਟੀਆਂ ਮੈਂ ਬਿਮਾਰ ਰਿਹਾ ਜੀ। ਲੇਕਿਨ ਅਸੀਂ ਡੋਲੇ ਨਹੀਂ ਵੀ ਚਲੋ ਸਾਡਾ ਪ੍ਰਧਾਨ ਬਣੂਗਾ ਸਾਡੇ ਸ਼ਹਿਰ ਦੇ ਕੰਮ ਆਉਂਗੇ। ਸ਼ਹਿਰ ਵਾਸਤੇ ਖੜੇ ਤੇ ਜੀ ਅਸੀਂ। ਵੀ ਚਲੋ ਸਾਡਾ ਪ੍ਰਧਾਨ ਹੋਊਗਾ ਸ਼ਹਿਰ ਦੇ ਕੰਮ ਆਉਂਗੇ। ਮੈਡਮ ਇੱਕ ਕੰਮ ਨਹੀਂ ਹੋਇਆ ਜੀ।
ਮੈਡਮ ਜੀ ਠੀਕ ਠੀਕ ਹੈ ਸਾਨੂੰ ਬਹੁਤ ਸਾਨੂੰ ਬਹੁਤ ਆ ਸਾਨੂੰ ਆਸਤੀ ਬਹੁਤ ਵੀ ਪ੍ਰਧਾਨ ਬਦਲਣ ਨਾਲ ਵਿਕਾਸ ਹੋਊਗਾ ਸਾਡੇ ਕੰਮ ਆਉਣਗੇ ਪਰ ਇੱਕ।
ਇੱਕ ਕੰਮ ਨਹੀਂ ਹੋਇਆ ਜੀ। ਬਹੁਤ ਸਾਨੂੰ ਆਸਾਂ ਦੀਆਂ ਲੇਕਿਨ ਇੱਕ ਵੀ ਕੰਮ ਨਹੀਂ ਹੋਇਆ ਸਾਡਾ।